One.
Mummy ਨੇ ਕਿਹੜੇ ਪੈਸੇ ਲਏ ਆ? ਮੇਰੇ ਕੋਲ ਮਾਈਕ ਨਹੀਂ ਹੈਗਾ।
One.
ਨਹੀਂ, ਕਿਹੜੀ ਕਰਤੂਤ ਕੀਤੀ ਮੈਨੂੰ ਦੱਸ ਹੀ ਲੈ ਤੂੰ।
ਲੈ ਇੱਧਰੋਂ ਹਟ ਕੇ।
ਮੈਂ ਉਹਨੂੰ ਫਿਰ ਮੂੰਹ ਹੈ ਨਾ, ਫਿਰ ਇੱਧਰੋਂ ਕਿੱਦਾਂ
ਫੇਰ ਕਰ ਲੈ ਯਾਰ ਮੈਂ।
ਨਹੀਂ।
One.
ਉਹਦੀ ਚਪੇੜ ਤੇ ਤੈਨੂੰ ਬੜੀ ਲੱਭਣ ਡਈ ਆ ਵੀ ਉਹਦੇ ਵੱਜੀ ਆ ਤੇ ਉਹਨੇ ਕਿਹੜੀ ਕਰਤੂਤ
ਕਿਹੜੀ ਕਰਤੂਤ ਕੀਤੀ? One.
ਤੇਰੇ ਸਿਆਪੇ ਸਾਰੇ।
One.
ਏਦਾਂ ਏਦਾਂ ਕਰਨੀ, ਮੈਂ ਪਹਿਲਾਂ ਡਾਂਸ ਕਰ ਲਾ।
ਇਹਨੇ ਦੱਸੀ।
ਹਾਂ, ਸਾਹ ਸੂ ਕੇ ਨਾ ਸ਼ੁਰੂ ਕਰਿਆ ਕਰੋ, ਗੁੱਸੇ 'ਚ ਕੰਮ ਰਹਿਣ ਦਿਆ ਕਰੋ।
ਇਹ ਹੁਣ ਇਹ ਹੁਣ ਗੁੱਸੇ ਵਾਲਾ ਹੀ।
ਮੇਰੀ ਨੌ ਹਾਂ।
ਤੁਸੀਂ ਨੌ ਬੇਟੀ ਨੂੰ ਕੱਢੋ। ਹੁਣ ਮੈਂ ਬੋਲ
One. ਮੈਂ ਕਿਹਨੂੰ ਲਾਇਆ ਵਾ?
ਮੈਂ ਲਾਇਆ।
One.
ਸੱਸ ਤੇਰੀ ਤੇ ਬੜੀ ਉੱਚੀ ਉੱਚੀ ਡਈ ਸੀ ਬੋਲਣ, ਕਹਿੰਦੀ ਮੈਂ ਤਾਂ ਸੰਦੀਪ ਦੀ ਨਾ ਖਾਤਰਦਾਰੀ ਕਰਕੇ ਆਉਣੀ ਹੈ ਚੰਗੀ ਤਰ੍ਹਾਂ ਹੀ।
ਦੀਦੀ, ਕੀ ਸਮਝਾਈਏ ਹੁਣ ਮੰਮੀ ਨੂੰ? ਕਸੂਰ ਸਾਰਾ ਰੁਪਿੰਦਰ ਦਾ ਵਾ ਤੇ ਨਾ ਹੁਣ ਸਾਡਾ ਲਾਉਣ ਡੇ ਆ। ਜੇ ਚਪੇੜ ਖਾਧੀ ਆ, ਨਹੀਂ ਚਪੇੜ ਦਾ ਪ- ਜੇ ਚਪੇੜ ਖਾਧੀ ਆ ਨਾ ਤੇ ਆਪਣੀ ਕਰਤੱਬੀ ਖਾਧੀ ਆ।
One.
ਜਦੋਂ ਜਾ ਜਾ ਕੇ ਸੱਸ ਉਂਗਲੀਆਂ ਲਾਉਣੀਆਂ ਤੇ ਫਿਰ ਚਲੋ।
ਸੀਨ ਕਿਉਂ ਨਹੀਂ ਹੁੰਦਾ ਤੁਹਾਡੇ ਕੋਲ?
ਦੀਦੀ ਸੱਸ ਨੂੰ ਫੋਨ ਤੇ ਸਿਖਾ ਦਿੰਦੀ ਆ।
ਰੋਹ ਪੀ ਲਈ ਨਾ, ਤਾਂ ਕਰਕੇ ਸੀਨ ਨਹੀਂ ਹੁੰਦੇ।
ਵੀਡੀਓ ਬਣਾਉਂਦੇ ਬੰਦੇ ਨਾਲ ਪੀਲੀ ਰਹੋ ਤਾਂ ਉਹਨਾਂ ਕੋਲ ਸੀਨ ਨਹੀਂ ਹੋਣ ਡੇ। ਇੱਧਰ ਸਿੰਮੀ ਐਨਕ ਬਾਬੂ ਬਣੀ।
ਨਵੀਆਂ ਲਾਈਆਂ ਮੈਂ।
ਐਨਕਾਂ ਨਵੀਆਂ ਬਣਾ ਕੇ ਕਿੰਨੀ ਚੌਵੀ ਸੌ ਦੀਆਂ?
ਨਹੀਂ, ਤਿੰਨ ਹਜ਼ਾਰ ਦੀਆਂ।
ਪੰਜੀ ਹਜ਼ਾਰ ਦੀਆਂ।
ਰਣਜੀਤ ਨੂੰ ਐਨਕਾਂ ਲੱਗਣ ਵਾਲੀਆਂ ਹੋਣਗੀਆਂ। One.
Sandeep, ਕਿੰਨਾ ਕੁ ਚਿਰ ਉਹਨਾਂ ਨੇ ਰੱਖਣਾ ਵਾ ਇੱਥੇ? ਤੇਰੇ ਨਾਲ ਨੀ ਉਹਨੇ ਲਾ ਲਾ ਕੇ ਖਾਧੀ।
ਇੱਥੇ ਤੇਰੇ ਨਾਲ ਨੀ ਬਣਾ ਕੇ ਖਾਧੀ।
ਕੀ ਨੀ ਲਾ ਖਾਧੀ?
ਬਣਾ ਕੇ ਰੱਖੀ।
ਇਹਨਾਂ ਬਣਾ ਕੇ ਰੱਖੀ।
ਤੇਰੇ ਨਾਲ ਬਣਾ ਕੇ ਨੀ ਰੱਖੀ।
ਕਿੰਨਾ ਕੁ ਚਿਰ ਇਹ ਉਹਨਾਂ ਨੇ ਰੱਖਣਾ ਉੱਥੇ? ਇੱਥੇ ਜਠਾਣੀ ਨਾਲ ਨਹੀਂ ਲਾ ਕੇ ਖਾਧੀ ਉੱਥੇ ਭਰਜਾਈ ਨਾਲ ਲਾ ਕੇ ਖਾ ਲੂਗੀ।
ਤੇ ਪੇਕਿਆਂ ਨਾਲ
One.
Sandeep, ਕਿੰਨਾ ਕੁ ਚਿਰ ਰੱਖਣਗੇ ਪੇਕੇ ਇੱਥੇ? ਜਠਾਣੀ ਨਾਲ ਨੀ ਉਹਨੇ ਬਣਾ ਕੇ ਰੱਖੀ ਤੇ ਉੱਥੇ ਪੇਕੇ
ਨਹੀਂ ਨਹੀਂ ਫੇਰ ਅੜ ਗਈ ਇਹਦੇ ਤੇ ਨਾ ਚੀਜ਼ ਬਣਾ ਕੇ।
ਥੋੜਾ ਜਿਹਾ ਹੋ ਗਿਆ। ਕਿੰਨਾ ਕੁ ਚਿਰ ਰੱਖਣਾ ਉਹਨਾਂ ਨੇ ਇੱਥੇ?
One.
Sandeep, ਕਿੰਨਾ ਕੁ
ਕਿੰਨਾ ਕੁ ਖਾਣਾ ਵਾ ਸੰਦੀਪ, ਕਿੰਨਾ ਕੁ ਖਾਣਾ?
ਕਿੰਨਾ ਕੁ ਖਾ ਲੇਂਗੀ ਨਹੀਂ ਦੱਸ।
ਕਿੰਨਾ ਕੁ ਖਾ ਲੇਗੀ? ਕਿਤੇ ਆਹ ਬੜਾ ਪੈਂਦਾ ਸਾਹਮਣੇ।
ਬਸ ਲਾਸਟ ਸੀਨ ਐਂਡ ਕਰ ਦੋ ਬਸ।
ਕਿੰਨਾ ਕੁ ਚਿਰ ਉਹਨਾਂ ਨੇ ਰੱਖਣੀ ਆ?
ਕਰ ਲੇਂਗੀ ਨਾ?
ਇੱਥੇ ਤੇ ਇਹ ਤੇਰੇ ਨਾਲ ਨਹੀਂ ਬਣਾ ਕੇ ਰੱਖੀ ਤੇ ਭਰਜਾਈ ਨਾਲ ਬਣਾ ਲੂਗੀ।
ਤੇ
ਤੇਰੇ ਨਾਲ ਹੀ ਬਣਾਈ ਤੇ ਉੱਥੇ ਕਿੱਥੋਂ ਬਣਾ
ਭਰਜਾਈ ਨਾਲ ਬਣਾ ਖਾ ਲੂਗੀ ਜਾਂ ਲਾ ਕੇ ਖਾ ਲੂਗੀ। One.
Sandeep, ਪੇਕਿਆਂ ਨੇ ਕਿੰਨਾ ਕੁ ਚਿਰ ਰੱਖਣੀ ਆ? ਜਿੱਥੇ ਉਹਨੇ ਜਠਾਣੀ ਨਾਲ ਹੀ ਬਣਾ ਕੇ ਰੱਖੀ ਤੇ ਉਹ ਭਰਜਾਈ ਨਾਲ ਕਿੰਨਾ ਕੁ ਖਾਏਗੀ ਲਾ ਕੇ?
One.
ਭਰਜਾਈ ਨਾਲ ਬਣਾ ਕੇ ਕਿੰਨੀ ਕੁ ਰੱਖੂਗੀ?
ਦੀਦੀ, ਇਹੋ ਤੇ ਗੱਲ ਵਾ, ਅਸੀਂ ਤੇ ਨਾ ਆਉਣਾ ਜਾਣਾ ਛੱਡ ਦਿੱਤਾ ਵਾ, ਉਧਰ ਜਾਇਆ ਹੀ ਨਹੀਂ ਕਰਨਾ। ਤੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਬਹਿ ਜਾਓ ਤੇ ਮੈਂ ਸਿੰਮੀ ਨੂੰ ਕਹਿੰਨੀ ਆ ਚਾਹ ਬਣਾਉਂਦੀ ਆ।
ਨਹੀਂ ਨਹੀਂ ਸੰਦੀਪ, ਮੈਂ ਚਾਹ ਨਹੀਂ ਆ ਪੀਣੀ, ਮੈਂ ਚੱਲੀ ਆ, ਮੇਰੇ ਵਿਆਹ ਵਾ।
ਅੱਛਾ ਅੱਛਾ, ਵਿਆਹ ਚੱਲੇ ਸੀ?
ਹਾਂ, ਵਿਆਹ ਵਾ ਤੇ ਫਿਰ ਉੱਥੇ ਜਾਣਾ ਵਾ।
ਠੀਕ ਆ। ਠੀਕ ਆ।
ਅੱਜ ਸਗਣ ਵਾ।
ਠੀਕ ਆ, ਠੀਕ ਆ।
ਹਾਂ, ਚੱਲ ਠੀਕ ਆ ਫਿਰ।
ਠੀਕ ਆ।
ਸਗਨ ਵਾ ਤੇ ਇੱਧਰ ਚੁਗਲੀਆਂ ਲਾਉਣ ਆਈ ਆ।
One.
ਚੱਲ ਵਿਚਾਰੀ ਇੱਥੇ ਹੈ ਹੀ ਤੇ ਕੰਮ ਤੇ ਕਰ ਹੀ ਲੈਂਦੀ ਸੀ ਨਾ, ਹੁਣ ਮੇਰੇ ਕੋ ਹੁੰਦਾ।
One.
Rupinder ਇੱਥੇ ਹੈਗੀ ਤੇ ਕੰਮ ਕਰ ਲੈਂਦੀ ਸੀ। ਹੁਣ ਮੇਰੇ ਕੋ ਕੰਮ ਹੁੰਦਾ ਵਾ? ਉਧਰੋਂ ਸਿਆਲਾਂ ਦੇ ਦਿਨ ਨੇ ਤੇ ਚੂਲਾ ਮੇਰਾ ਅੱਗੇ ਹੀ ਦੁਖਦਾ ਸੀ ਵਿਚਾ ਵਿਚਾਰਾ।
ਬੁਝਾ ਯਾਰ, ਇਹਨੂੰ ਸਮਝਾ।
ਇੱਥੇ ਕਿਤੇ ਫੇਰ ਹੋ ਜਾਂਦਾ ਵਾ।
ਗਰਮੀਆਂ ਗਰਮੀਆਂ ਚ ਤੇ ਚੂਲੇ 'ਚ
ਚੂਲਾ ਮੇਰਾ ਕੀ ਦੋਸਤ।
ਅੱਗੇ ਮਹਾ ਹਟਿਆ ਸੀ ਦੁਖਣੋਂ ਚੂਲਾ,
ਪੀੜ ਹਟੀ ਰਹੀ ਤੇ ਹੁਣ ਸਿਆਲ ਆ ਗਿਆ ਤੇ ਫੇਰ ਲੱਗੇ
ਹੈਂ,
ਤੇ ਫੇਰ ਡੈ ਪਿਆ ਦੁਖਣੋਂ, ਸਿਆਲ ਆ
ਆਣਾ।
ਆਹੋ, ਚੱਲ ਇੱਥੋਂ ਫੇਰ ਕਰਾਂਗੇ।
ਗਿਆ ਵਾ ਤੇ।
ਐਵੇਂ ਹੱਸ ਲੈ, ਹਾਸਾ ਹਟ ਲੈਂਦੇ।
One. One.
ਅੱਗੇ ਗਰਮੀਆਂ 'ਚ ਚੱਲ ਹਟਿਆ ਰਿਹਾ ਸੀ ਚੂਲੇ ਨੂੰ ਪੀੜ।
ਕੀ? One.
ਚੱਲ ਅੱਗੇ ਰੁਪਿੰਦਰ ਹੈਗੀ ਇੱਥੇ, ਸਾਰਾ ਕੰਮ ਕਰ ਲੈਂਦੀ ਸੀ, ਮੈਨੂੰ ਕਰਨਾ ਨਹੀਂ ਸੀ ਪੈਂਦਾ। ਹੈਂ, ਤੇ ਹੁਣ ਚੇਤਾ ਭੁੱਲ ਗਿਆ।
ਅੱਗੇ ਰੁਪਿੰਦਰ ਹੈਗੀ ਸੀ, ਚਲੋ ਉਹ ਕਰ ਲੈਂਦੀ ਸੀ ਕੰਮ।
One.
ਚੱਲ ਰੁਪਿੰਦਰ ਹੈਗੀ ਵਿਚਾਰੀ, ਵਿਚਾਰੀ ਫੇਰ ਕਹਿ ਤਾ।
ਉਹ ਚੱਲ ਕਹਿੰਦਾ ਫਿਰ ਕੀ ਹੋ ਗਿਆ ਜੀ, ਕਹਤਾ ਦੇ।
ਰੁਪਿੰਦਰ।
One.
ਅੱਗੇ ਰੁਪਿੰਦਰ ਸਾਰਾ ਕੰਮ ਕਰ ਲੈਂਦੀ, ਹੁਣ ਮੈਨੂੰ ਕਰਨਾ ਪੈਂਦਾ ਵਾ। ਤੇ ਗਰਮੀਆਂ 'ਚ ਵਾਹਵਾ ਚੂਲਾ ਨਹੀਂ ਸੀ ਮੇਰਾ ਦੁਖਦਾ। ਫਿਰ ਗਲਤ ਹੋ ਗਿਆ।
One.
ਅੱਗੇ ਰੁਪਿੰਦਰ ਹੈਗੀ ਸੀ ਤੇ ਵਾਹਵਾ ਸਾਰਾ ਕੰਮ ਕਰ ਲੈਂਦੀ, ਹੁਣ ਮੈਨੂੰ ਕੰਮ ਕਰਨਾ ਪੈਂਦਾ ਵਾ। ਇਹ ਵੀ ਗਰਮੀਆਂ 'ਚ ਮੇਰੇ ਪੀੜ ਹਟੀ ਰਹੀ ਆ, ਹੁਣ ਸਿਆਲਾਂ ਦੇ ਦਿਨ ਨੇ, ਫੇਰ ਚੂਲੇ ਤੇ ਪੀੜ ਹੋਣ ਡੈ ਪਈ ਜਿਹੜੀ ਸੱਟ ਲੱਗੀ ਸੀ।
ਮਾਤਾ ਬੈਠੀ, ਮਾਤਾ ਬੈਠੀ ਆ
ਮਿਡਲ। One.
ਆਹੋ, ਬੈਠੀ।
ਤੇ ਮੇਰੀ ਗੱਲ ਸੁਣ।
ਮੇਰਾ ਕਮੀ ਹੋ ਜਾਂਦੀ।
ਕੌਣ
One.
ਮੈਂ ਕਹਿਣਾ ਇੱਕ
ਆਪ?
Three two one.
ਅੰਦਰੋਂ ਬੰਦ ਕਰ ਗਿਆ, ਉਧਰੋਂ ਮੈਨੂੰ ਨਖੱਤਾ ਬਾਹਰੋਂ ਹੀ ਬੰਦ ਕਰ ਗਿਆ ਬੂਹਾ ਜਾਣ ਦਾ।
One.
ਹੈਂ, ਵੇਖ ਤੂੰ, ਦੱਸ ਮੈਂ ਕੀ ਕਰਾਂ ਅੰਦਰ? ਵੇ ਲਵਲੀ, ਵੇ ਬੂਹਾ ਖੋਲ। ਨੀ ਨਖੱਤਾ ਬੂਹਾ ਬੰਦ ਕਰਕੇ ਤੇ ਚਲ ਗਿਆ ਵਾ। ਇਹਦਾ ਹਾਲ ਵੇ, ਪਤਾ ਨਹੀਂ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ। ਹੁਣ ਮੈਂ ਅੰਦਰ ਅੰਦਰ ਹੀ ਫੜੀ ਰ- ਫਸੀ।
One.
ਨੀ ਰੁਪਿੰਦਰ, ਅਲਵੇ Lovely, ਮੈਂ ਲਵਲੀ, ਬੂਹਾ ਖੋਲ।
One.
ਮੈਂ ਖੋਲ ਬੂਹਾ, ਮੈਂ ਅੰਦਰ ਮਰ ਜਾਣਾ ਈ ਓ।
One.
ਮੈਂ ਲਵਲੀ, ਬੂਹਾ ਖੋਲ, ਮੈਂ ਰੋਟੀ ਪਾਣੀ ਨਹੀਂ ਬਣਾਉਣਾ, ਕੀ ਖਾਏਗਾ? ਲਵਲੀ, ਮੈਂ ਆ ਜਾ ਇੱਧਰ। ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਕੀ ਕਰਾਂ ਦੱਸ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ। ਰੁਪਿੰਦਰ ਹੁੰਦੀ ਹੁੰਦੇ ਮੈਨੂੰ ਬੂਹਾ ਖੋਲ ਦਿੰਦੀ। ਉਹ ਜੇ ਮੈਂ ਆਖਣ ਡਈ ਆ।
ਆਹੋ, ਆਪਣੇ ਨੂੰ ਨਾ ਕਹੀਂ। ਹੈਲੋ ਹੈਲੋ
ਇਹਨਾਂ ਨੂੰ ਤੇ ਮੈਂ ਹਜੇ ਰਾਤੀ ਬਾਰਾਂ ਵਜੇ ਉਧਰੋਂ ਆਏ।
One.
ਆਵਾਜ਼ ਬੜੀ ਆਉਣ ਡਈ ਆ, ਪਤਾ ਨਹੀਂ ਕਿੱਥੋਂ ਆਉਣ ਡਈ ਆ, ਬੜੇ ਚਿਰ ਦੀਆਂ ਆਵਾਜ਼ਾਂ ਆਉਂਦੀਆਂ। ਮੈਂ ਗਾਂਹ ਹੋ ਕੇ ਵੇਹਨੀ ਆ ਤੇ ਬੂਹਾ ਬੰਦ ਵਾ।
One.
ਦਲਜੀਤ ਵਾਲੀ ਜਾਨੀ ਆ ਦਵਾ ਦਵ, ਪਤਾ ਨਹੀਂ ਕੀ ਗੱਲ ਵਾ, ਕੀ ਹਿਸਾਬ ਕਿਤਾਬ ਦਾ ਇਹਨਾਂ ਦਾ ਸਭ। ਦਲਜੀਤ।
ਹਾਂਜੀ।
ਕੀ ਕਰਨ ਡਿਆ ਵਾ?
ਲੈ।
ਡੰਗਰ ਬੰਨ-
One.
ਉਹ ਭਾਬੀ ਕੀ?
One.
ਦੀਦੀ, ਉਹਦੀ ਮਾਂ ਵਾ, ਵੇਖਣਾ ਬਣਦਾ ਵਾ, ਉਹਦੇ ਅੰਦਰੋਂ ਆਵਾਜ਼ਾਂ ਆਉਣ ਡੀਆਂ ਵਾ, ਵੇਖੇ ਤੇ ਸਹੀ।
ਉਹਦੇ ਉਹਦੀ ਅੰਦਰ।
ਦੀਦੀ, ਮਾਂ ਵਾ ਉਹਦੀ, ਬਣਦਾ ਵੇਖਣਾ ਜਾ ਕੇ।
ਠੀਕ ਠੀਕ ਠੀਕ, ਨਾ ਉਹ ਲੈਂਸ ਨਾ ਨਾ ਫਿਰ ਇੱਕ ਲੈਂਸ।
ਕਰੇ।
ਗੱਲ ਕੀ ਹੋਈ ਆ?
ਵੇਖ ਤੇ ਸਹੀ, ਬੂਹਾ ਖੋਲ।
ਬੂਹਾ ਤੇ ਬੰਦ ਵਾ ਅੰਦਰੋਂ।
ਮੈਂ ਵੀ ਪੜਾਈ ਬੇੜ।
ਤੁਸੀਂ ਸਿਆਣੇ ਹੋ, ਭੈਣਾਂ ਦੇ ਘਰ ਵਸਾਈ ਦੇ ਕਿ ਤੋਰੀ ਦੇ ਆ? ਪੂਰੀ ਸੱਸ ਨੂੰ ਉਲਟੀਆਂ ਗੱਲਾਂ ਦੱਸਦੀ ਆ, ਇਹ ਗੱਲਾਂ ਚੰਗੀਆਂ ਵਾ?
ਪਰ ਪੁੱਤ ਉਹ ਤਾਂ ਮੈਂ ਸਮਝਾਉਂਦੀ ਆ ਉਹਨੂੰ, ਪਰ ਤੇਰੀ ਮੰਮੀ ਦਾ ਫਰਜ਼ ਨਹੀਂ ਮੰਨਦਾ ਉਹਦੇ ਚਪੇੜ ਮਾਰਨ ਦਾ।
ਚਲੋ ਕੋਈ ਗੱਲ ਨਹੀਂ। ਮੰਮੀ
ਏਦਾਂ ਸੱਸਾਂ ਥੋੜੀਆਂ ਕਰਦੀਆਂ, ਏਦਾਂ ਘਰ ਵਸਦੇ ਆ। ਹੁਣ ਮੈਂ ਆਪਣੀ ਨੂੰਹ ਨੂੰ ਏਦਾਂ ਕਰਾਂ ਤੇ ਉਹ ਰਹੂਗੀ ਇੱਥੇ?
ਇਹ ਤੁਹਾਡੀ ਗੱਲ ਠੀਕ ਵਾ, ਮੰਮੀ ਵੱਲੋਂ ਨਾ ਮੈਂ ਮਾਫੀ ਮੰਗ ਲੈਣਾ। ਮੇਰੇ ਕਹਿਣ ਤੇ ਨਾ ਤੁਸੀਂ ਇੱਕ ਵਾਰੀ ਕੁੜੀ ਨੂੰ ਭੇਜ ਦਿਓ। ਚਲੋ ਕੋਈ ਗੱਲ
ਪੁੱਤ ਉਹ ਹੁਣ ਮੈਂ ਪੁੱਛ ਕੇ ਵੇਖਨੀ।
ਮੰਮੀ, ਤੁਸੀਂ ਆਹ ਕੰਮ ਚੰਗਾ ਨਹੀਂ ਕੀਤਾ ਮੇਰੇ ਚਪੇੜ ਮਾਰ ਕੇ। ਕੋਈ ਗੱਲ ਨਹੀਂ ਆ।
ਤੁਸੀਂ ਨਾ ਚੁੱਪ ਕਰਕੇ ਬੈਠੇ ਰਹੋ, ਸਾਨੂੰ ਨਹੀਂ ਕੋਈ ਲੋੜ ਹੈਗੀ ਦੱਸਣ ਦੀ। ਆਪੇ ਕਰਨਾ ਹੋਊਗਾ ਨਾ, ਆਪੇ ਕਰ।
ਮੈਨੂੰ ਆਂਦਾ ਸੀ ਪੈਸੇ ਦੇ, ਮੈਂ ਕਿਹਾ ਮੈਂ ਨਹੀਂ ਦੇਣੇ। ਚਾਹੇ ਆਂਦਾ ਮੇਰੇ ਪੈਲੀ ਨਾਲ ਲਵਾ ਦੇ।
ਇਹ ਗੱਲ ਹੋ ਗਈ।
ਇਹੋ ਮੈਨੂੰ ਆਂਦਾ ਜੇ ਨਹੀਂ ਨਾ ਪੈਲੀ ਵੀ ਨਾਲ ਲਾਉਣੀ ਤੇ ਨਾ ਪੈਸੇ ਦੇਣੇ ਆ ਤੇ ਸ- ਅੰਦਰੇ ਹੀ ਸਰੇ ਗਲੇਗੀ। ਮੈਂ ਵੀ ਨਹੀਂ ਬੂਹਾ ਖੋਲਣਾ, ਅੰਦਰ ਦੇ ਕੇ ਤੇ ਚੱਲ ਗਿਆ ਮੈਨੂੰ।
ਤੇ ਉਹਦੀਆਂ ਗੱਲਾਂ ਸੁਣਨੀਆਂ ਜ਼ਰੂਰ ਵਾ ਤੂੰ। ਉਹਦੀ ਮਾਂ ਨਾਲ ਜਾ ਕੇ ਗੱਲ ਕਰੀ, ਉਹਨੇ ਆਪੇ ਕਲਾ ਦੇਣਾ ਵਾ।
ਚਲੋ ਇਦਾਂ ਕਰੋ ਫਿਰ, ਇਹ ਗਲਤ ਹੋ ਗਈ।
ਭਾਬੀ, ਤੂੰ ਕੱਢਿਆ ਇਹਨੂੰ ਬਾਹਰ?
ਕੱਢਣਾ ਨਹੀਂ।
ਤੂੰ ਸਾਡੀ ਰਸੋਈ 'ਚ ਹੀ ਕਰਨ ਡਈ ਆ।
ਇੱਕ ਚੱਲ ਇੱਕ।
ਵੇ ਮੈਂ ਤੇ ਚਲੀ ਜਾਣਾ ਵਾ, ਇੱਕ ਵਾਰੀ ਰੁਪਿੰਦਰ ਨੂੰ ਘਰ ਆ ਲੈਂਦੇ, ਫਿਰ ਮੈਂ ਚੱਲ ਜਾਨੀ ਆ।
ਤੂੰ ਕਾਹਲੀ ਲੈ ਕੇ ਆਇਆ ਇਹਨੂੰ?
ਤੇ ਲਿਆਉਣਾ ਨਹੀਂ ਸੀ ਤੇ ਉਹਦੇ ਅਕਲ ਮੌਤ ਹੈ ਨਹੀਂ ਕੋਈ।
ਮੈਂ ਤੈਨੂੰ ਅੰਦਰ ਕਰ ਬਾਂ।